ਦੋਸਤੋ, ਮੈਂ ਤੁਹਾਡਾ Deep vairoke ਤੋਂ। ਅੱਜ ਥੋੜਾ ਜਿਹਾ ਮੈਂ ਗਰਾਊਂਡ 'ਚ ਥੋੜਾ ਜਿਹਾ ਲੇਟ ਹੋਇਆ, ਪਰ ਤੁਹਾਨੂੰ ਇੱਕ ਤਿੰਨ ਨਾ ਸ਼ਖਸ ਦਿਖਾਉਣਾ। ਪਰਲੇ ਪਾਸੇ ਤਾਂ ਮੈਨੇਜਰ ਬਾਈ ਆ ਤੇ ਪਰਲੀ ਸਾਈਡ ਦੋਨੇ ਪਲੇਅਰ ਆ। ਸਿਰਾ ਕੰਮ ਆ ਬਾਈ, ਉਹਨੇ ਬਹੁਤ weight ਘਟਾਇਆ ਜਿਹੜਾ ਇੱਧਰਲੇ ਪਾਸੇ ਆ। ਡੇਢ ਕੁਆਂਟਲ ਦੇ ਨੇੜੇ ਤੇੜੇ ਸੀ ਤੇ ਇੱਕ ਦਸ ਪੰਦਰਾਂ ਦੇ ਨੇੜੇ ਤੇੜੇ ਲੈ ਗਿਆ। ਬਾਕੀ ਗਰਾਊਂਡ ਦੇ ਵਿੱਚ ਕਾਫੀ ਦਿਨ ਹੋ ਗਏ, ਮੈਂ ਤੁਹਾਨੂੰ ਕਿਹਾ ਸੀ ਅਪਡੇਟ ਕਰਨ ਦਾ, ਨਜ਼ਾਰਾ ਹੀ ਵੱਖਰਾ ਯਾਰ। ਇੱਕ ਯਾਰ ਉਹ ਪਰਲਾ ਟਾਇਰ ਉਹਦਾ ਵੱਡਾ ਜਿਹੜਾ ਰੱਸਾ ਉਹ ਬੜਾ ਭੈਣਾ ਖਰਾਬ ਹੋ ਗਿਆ ਯਾਰ। ਇੱਕ ਰਾਤ ਨੂੰ ਇੱਥੇ ਪੂਰਾ ਵਧੀਆ ਐਨ ਰੌਣਕ ਮੇਲਾ ਹੁੰਦਾ ਯਾਰ। ਜਿਹੜੀਆਂ ਆਹ ਲਾਈਟਾਂ ਮੈਂ ਤੁਹਾਨੂੰ ਦਿਖਾਉਣਾ, ਮੈਂ ਨਾ ਯਾਰ ਦਿਨ ਚੜਾ ਦਿੰਦੀਆਂ ਇਹ, ਸਿਰਾ ਗੱਲਬਾਤ ਪੂਰਾ ਐਨ ਦਿਨ। ਰਾਤ ਨੂੰ ਵਾਲੀਬਾਲ ਮੁੰਡੇ ਖੇਡਦੇ ਆ। ਇਹ ਆਹ ਵੇ ਰਹੀਆਂ, ਇਹ ਉਂਗਲੀ ਜੀ ਕਰਕੇ ਦਿਖਾਉਣਾ, ਆਹ ਵੇ ਰਹੀਆਂ ਦੋ ਲਾਈਟਾਂ, ਸਿਰਾ ਲਾਈਟਾਂ ਬਾਈ। ਇੱਥੇ ਪੂਰੇ ਪਲੇਅਰ ਵਧੀਆ ਇਕੱਠੇ ਹੁੰਦੇ ਆ ਤੇ ਆਨੰਦ ਮਾਣਦੇ ਆ। ਠੀਕ ਹੈ ਜੀ, ਜੇ ਕੋਈ ਹੋਰ ਵੀ ਪਿੰਡ ਦੀ ਵੀਡੀਓ ਚਾਹੀਦੀ ਤਾਂ ਜ਼ਰੂਰ ਦੱਸਿਓ। ਠੀਕ ਹੈ, ਧੰਨਵਾਦ ਜੀ।